ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ, ਭਾਈ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਬਾਕੀ ਮੋਟਰ ਬੈਠਿਆ ਜੀ, ਕੰਮਕਾਰ ਕੋਈ ਇੰਨਾ ਬਹੁਤਾ ਹੁਣ ਹੈ ਨਹੀਂ ਇਹਨਾਂ ਦਿਨਾਂ 'ਚ, ਵਿਹਲੇ ਜਿਹੇ ਹੀ ਹੋਏ ਪਏ ਸਮਝ ਲਓ, ਕਿਉਂ ਫਸਲ ਹੁਣ ਤਕਰੀਬਨ ਨਿਸਰ ਨੇੜੇ ਨੇੜੇ ਗਈ ਵੀ ਹੈ। ਜਿਹੜੀ ਸਪਰੇਹਾਂ ਦਾ ਤਕਰੀਬਨ ਦੌਰ ਜਿਹੜਾ ਸਪਰੇਹਾਂ ਵਾਲਾ ਚੱਲ ਪਿਆ, ਆਪਣੀ ਜਿਹੜੀ ਟਿਲਟ ਰੁਲਟ ਕਰਦੇ ਆ ਸੁੰਡੀ ਵਾਲੀ ਪਾ ਕੇ। ਵੀ ਅੱਜ ਅਸੀਂ ਵੀ ਇੱਧਰ ਮੋਰਿੰਡੇ ਕੰਨੀ ਗਏ ਤੇ ਮਲਕੀਤ ਬਾਈ ਨਾਲੇ ਗਿਆ ਤੇ ਉਹਦੀਆਂ ਟੀਨਾਂ ਟੂਨਾਂ ਜਿਹੀ ਦਵਾ ਕੇ ਲਿਆਉਣ ਦੀਆਂ। ਵੀ ਪਹਿਲਾਂ ਸਾਨੂੰ ਆਇਆ ਤਾਂ ਵੀ ਰੇਟ ਮੋਰਿੰਡੇ ਪਤਾ ਕਰੂੰਗੇ, ਫਿਰ ਕੁਰਾਲੀ ਪਤਾ ਕਰਕੇ ਰੋਪੜ ਤੇ ਲੈ ਲੂੰਗੇ। ਰੋਪੜ ਅਸੀਂ ਰੇਟ ਪਤਾ ਵੀ ਕਰਿਆ ਦਾ। ਜਿਹੜੀ ਆਮ ਸਿੱਧੀ ਜੀ ਟੀਨ ਆਪਾਂ ਪਹਿਲਾਂ ਪਾਇਆ ਕਰਦੇ ਤੇ ਚਿੱਟੇ ਰੰਗ ਵਾਲੀ, ਸਿਲਵਰ ਜਿਹਾ ਕਲਰ, ਵੀ ਉਹ ਸਾਨੂੰ ਦਿੰਦੇ ਤੇ ਉਹਦੇ ਗਿਆਰਾਂ ਸੌ ਦੀ ਟਾਟਾ ਦੀ। ਬਾਕੀ ਆਪਾਂ ਇੱਧਰ ਗਏ ਤੇ ਮੋਰਿੰਡੇ ਕੰਨੀ ਨੂੰ ਲੰਘ ਗਏ, ਵਿੱਚ ਨੂੰ ਬੂਰ ਮਾਜਰੇ ਨੂੰ ਹੋ ਕੇ, ਰਸੂਲਪੁਰ ਨੂੰ ਹੋ ਕੇ ਆਪਾਂ ਕਾਈ ਨੌਰ ਤੇ ਸਿੱਧਾ ਮੋਰਿੰਡੇ। ਵੀ ਚਲੋ ਟੀਨਾਂ ਉੱਥੇ ਹੀ ਪਸੰਦ ਆ ਗਈਆਂ। ਉਹ ਟੀਨ ਦਿੰਦੇ ਤੇ ਉੱਥੇ ਆਪਾਂ ਨੂੰ ਨੌ ਸੌ ਨੱਬੇ ਦੀ, ਯਾਨੀ ਟੀਨ ਭਾਰੀ ਤੀ ਸੋਹਣੀ ਉਹ ਵੀ ਨੌ ਸੌ ਨੱਬੇ ਹੀ ਦਿੰਦੇ ਤੇ। ਬਾਕੀ ਜਿਹੜੀਆਂ ਇੱਕ ਡੱਬੀ ਵਾਲੀਆਂ ਰੰਗ ਵਾਲੀਆਂ ਟੀਨਾਂ ਆਈਆਂ ਵਾ, ਉਹ ਵੀ ਵਧੀਆ ਲੱਗੀਆਂ ਆਪਾਂ ਨੂੰ। ਉਹ ਟੀਨ ਦਿੱਤੀ ਉਹਨਾਂ ਨੂੰ ਆਪਾਂ ਨੂੰ ਸਾਢੇ ਬਾਰਾਂ ਸੌ ਦੀ। ਵੀ ਉਹ ਸਾਢੇ ਸਵਾ ਤਿੰਨ ਫੁੱਟ ਕਵਰ ਕਰਦੀ ਤੀ, ਜਿਹੜੀ ਦੂਈ ਛੋਟੀ ਟੀਨ ਤੀ ਉਹ ਢਾਈ ਫੁੱਟ ਕਵਰ ਕਰਦੀ ਤੀ। ਦੋਨਾਂ ਦਾ ਹਿਸਾਬ ਲਾਇਆ, ਉਹ ਇੱਕੀ ਟੀਨਾਂ ਪੈਂਦੀਆਂ ਤੀਆਂ, ਬੜੀਆਂ ਉਹ ਡੱਬੀ ਵਾਲੀਆਂ ਰੰਗਦਾਰ ਤੇ ਜਿਹੜੀਆਂ ਉਹ ਪੰਦਰਾਂ ਟੀਨਾਂ ਪੈਂਦੀਆਂ ਤੀਆਂ। ਉਹ ਪੰਦਰਾਂ ਟੀਨਾਂ ਸਾਢੇ ਕੁ ਅਠਾਰਾਂ ਹਜ਼ਾਰ ਦੀਆਂ ਬਣੀਆਂ, ਬਾਕੀ ਦੂਈਆਂ ਬਣਦੀਆਂ ਤੀਆਂ ਵੀਹ ਹਜ਼ਾਰ ਤੇ ਉੱਪਰ ਥੋੜ੍ਹੀਆਂ ਜਿਹੀਆਂ ਪੰਜ ਚਾਰ ਸੌ ਵੀ। ਵੀ ਚਲੋ ਫਿਰ ਆਪਾਂ ਦੂਈਆਂ ਰੰਗ ਵਾਲੀਆਂ ਜਦੇ ਸੌਦਾ ਕਰਿਆ, ਟੈਂਪੂ ਲੱਦ ਕੇ ਭੇਜਤੀਆਂ। ਗਾਹਾਂ ਫਿਰ ਇੱਕ ਦੋ ਕੰਮ ਹੋਰ ਤੇ ਉਹ ਕੱਢ ਕੇ ਆਂਦੇ। ਵੀ ਅੱਜ ਗਰਮੀ ਨੇ ਥੋੜ੍ਹਾ ਜਿਹਾ ਦਿਖਾਇਆ ਵੇ ਜੋਹਰ, ਧੁੱਪਾਂ ਪਈ ਐ ਸਵੇਰ ਤੇ ਹੀ, ਧੁੱਪ ਐਨ ਪੂਰੀ ਉਹਦੇ ਗੱਲ ਪੈ ਰਹੀ ਹੈ। ਵੀ ਭਾਦੋ ਦਾ ਮਹੀਨਾ ਚੱਲਦਾ, ਚਲੋ ਜ਼ੋਰ ਵੀ ਹੁੰਦਾ, ਕਹਿੰਦੇ ਵੀ ਗਿਆਰਾਂ ਭਾਈਆਂ ਦੀ ਭੈਣ ਹੈ ਇਹ ਭਾਦੋ ਕੱਲੀ ਉਹ, ਉਹਦੇ ਕਰਕੇ ਜ਼ੋਰ ਵੀ ਥੋੜ੍ਹਾ ਚੱਲਦਾ। ਚੱਲ ਹਵਾ ਚੱਲਦੀ ਹੈ ਫਿਰ ਵੀ ਠੀਕ ਹੈ, ਵੀ ਵਧੀਆ ਇੰਨਾ ਕੁ ਜੌਹਰ ਦਿਖਾਉਣੇ ਵੀ ਹੈ ਨਾ। ਵੀ ਮੀਂਹ ਮੂੰਹ ਵਾਲਾ ਸਾਡੇ ਹੁਣ ਇੱਧਰ ਭੱਜ ਗਿਆ, ਪਰ ਕਈ ਪਾਸੇ ਜੇ ਦੇਖਿਆ ਜਿਹੜਾ ਹੜ੍ਹਾਂ ਵਾਲਾ ਸਥਿਤੀ ਵੱਧਦੀ ਜਾਈ ਜਾਂਦੀ ਹੈ। ਰਾਵੀ ਦਰਿਆ ਵਿੱਚ ਵੀ ਪਾਣੀ ਛੱਡਿਆ ਗਿਆ ਕੱਲ੍ਹ ਕਹਿੰਦੇ ਜ਼ਿਆਦਾ, ਬਿਆਸ ਦਰਿਆ ਦਾ ਪਾਣੀ ਵਧਿਆ, ਜਿੱਥੇ ਪਹਿਲਾਂ ਘਟ ਗਿਆ ਤਾਂ ਫੇਰ ਵਧ ਗਿਆ ਉੱਥੇ ਦੁਬਾਰੇ। ਵੀ ਬਹੁਤ ਔਖਾ ਉਹਨਾਂ ਦੇ ਦਸ ਬਾਰਾਂ ਪਿੰਡ ਜਿਹੜੇ ਪੰਦਰਾਂ ਸੋਲਾਂ ਪਿੰਡ ਤਕਰੀਬਨ ਸਾਰੇ ਪਾਣੀ ਦੀ ਮਾਰ ਦੇ ਵਿੱਚ ਹੈ। ਵੀ ਮਾਲਕ ਕਿਰਪਾ ਹੀ ਰੱਖੇ ਬਾਈ। ਇਹ ਤਾਂ ਸਾਡੇ ਕੰਨੀ ਬਚਾਓ ਆ ਜੀ, ਨਦੀਆਂ ਨਾਲਿਆਂ 'ਚ ਵੀ ਪਾਣੀ ਹੈਗਾ। ਅੱਜ ਆਪਾਂ ਇੱਧਰ ਨਦੀ ਕੋਲੋਂ ਲੱਗ ਕੇ ਕੋਈ ਬਹੁਤਾ ਪਾਣੀ ਨਹੀਂ ਹੈਗਾ, ਮਾੜਾ ਮੋਟਾ ਹੀ ਹਿਸਾਬ ਦੇ ਚੱਲਦਾ ਵੀ ਇੱਕਣ ਦਾ। ਬਾਕੀ ਫਸਲਬਾੜੀ ਠੀਕ ਹੈ, ਇੱਕ ਨੰਬਰ ਐਨ ਓਕੇ ਹੈ। ਬਾਕੀ ਹੁਣ ਲਿਆਉਂਦੇ ਆ ਆਪਾਂ ਸਾਈਕਲ ਦਾ ਇੱਕ ਟਾਇਰ ਜਿਹਾ ਪਾਉਣਾ, ਉਹ ਵੀ ਦੁਕਾਨਦਾਰ ਕਈ ਦਿਨ ਪਹਿਲਾਂ ਜਾਂਦਾ ਰਿਹਾ, ਮੈਂ ਦੋ ਕੁ ਦਿਨ ਬੰਦ ਜਿਹੇ ਪਹਿਲਾਂ ਲੱਖੜੀਆਂ ਜਿਹਾ ਕਰਕੇ ਬੰਦ ਰਹੀ ਹੈ, ਅੱਜ ਹੁਣ ਮਿਲ ਕੇ ਆਏ ਆ। ਇਹ ਵੀ ਸਾਈਕਲ ਵੀ ਜ਼ਰੂਰੀ ਹੈ ਇੱਕ, ਸਮਝ ਲਓ ਵੀ। ਪਰ ਇਹ ਜਿਹੜੇ ਹੁਣ ਅੱਗੇ ਟਾਇਰ ਦੇਖਿਆ ਆਪਾਂ ਪਾਉਂਦੇ ਤੇ ਟਾਇਰ ਘਸ ਜਾਂਦਾ ਜਮਾਂ ਹੀ, ਐਨ ਰੋਡਾ ਨਿਕਲ ਜਾਂਦਾ ਟਾਇਰ ਜਦ ਕਿਤੇ ਬਦਲਦੇ ਤੇ। ਹੁਣ ਤਾਂ ਟਾਇਰ ਜੇ ਆਪਾਂ ਨੇ ਅੱਜ ਪਵਾ ਲਿਆ, ਮਹੀਨੇ ਡੇਢ ਮਹੀਨੇ ਨੂੰ ਫੇਰ ਪਾਉਣਾ ਪੈਂਦਾ। ਟਾਇਰ ਹੁਣ ਸਾਈਡਾਂ ਤੇ ਫਟਣ ਲੱਗ ਗਏ। ਪਤਾ ਨਹੀਂ ਉਹ ਕੁਆਲਿਟੀ ਰਹੀ ਹੈਗੀ, ਉਹੀ ਪਲਾਸਟਿਕ ਨੂੰ ਗਰਮ ਕਰ ਕਰਕੇ ਬਣਾਈ ਜਾਂਦੇ ਆ। ਵੀ ਬਹੁਤ ਫਰਕ ਹੈ, ਟਾਇਰ ਪਵਾ ਕੇ ਲਿਆ ਕੇ ਮਹੀਨਾ ਨਹੀਂ ਕੱਢਦਾ ਹੈਗਾ ਜੇ ਸਾਈਡਾਂ ਤੇ ਫਟ ਜਾਂਦਾ। ਹਵਾ ਹੀ ਪੂਰੀ ਰੱਖੀ ਦੀ ਹੈ। ਜਦ ਪਵਾ ਕੇ ਲਿਆਉਣੇ ਮਿਸਤਰੀ ਕਹਿੰਦਾ ਹਵਾ ਫੁੱਲ ਹੋਵੇ ਵੀ, ਪਰ ਹਵਾ ਹੀ ਫੁੱਲ ਰੱਖੀ ਦੀ ਹੈ, ਇੱਕ ਅੱਧੀ ਵਾਰ ਘੱਟ ਜੇ ਚੱਲ ਗਿਆ ਜਦੇ ਟਾਇਰ ਖੁਸ਼ਕ ਜੇ ਬਣੇ ਵੇ ਆ। ਹੁਣ ਉਹੀ ਚੀਜ਼ਾਂ ਰਹੀਆਂ ਨਹੀਂ ਹੈਗੀਆਂ। ਵੀ ਮਿਸਤਰੀ ਵੀ ਦਿਖਾਉਂਦਾ ਤੁਹਾਨੂੰ ਮੈਂ ਪਹਿਲਾਂ, ਹੁਣ ਪੁੱਛ ਕੇ ਹੀ ਆਇਆ, ਉਹ ਕਹਿੰਦਾ ਵੀ ਇੱਕ ਢਾਈ ਸੌ ਦਾ ਹੈ, ਸੱਤ ਮਹੀਨੇ ਦੀ ਗਾਰੰਟੀ ਹੈ, ਇੱਕ ਤਿੰਨ ਸੌ ਦਾ ਤਿੰਨ ਸਾਲ ਦੀ ਗਾਰੰਟੀ ਹੈ, ਇੱਕ ਸਾਢੇ ਚਾਰ ਸੌ ਦਾ ਅੱਠ ਨੌ ਸਾਲ ਦੀ ਗਾਰੰਟੀ। ਉਹ ਮਹਾ ਇੰਨੀ ਕਿੱਥੇ, ਦੋ ਤਿੰਨ ਮਹੀਨੇ ਕੱਢ ਦੇਣ ਬਹੁਤ ਹੈ। ਚਲੋ ਬਾਕੀ ਦੇਖਦੇ ਜੀ ਕਿਹੜਾ ਪੈਂਦਾ, ਉਹ ਵੀ ਪਵਾ ਕੇ ਲਿਆਉਂਦੇ ਆ। ਵੀ ਇਹ ਵੀ ਇੱਕ ਜ਼ਰੂਰੀ ਬਣਿਆ ਵੇ, ਜਾਂ ਕਹਿੰਦੇ ਸਾਈਕਲ ਚਲਾ ਲਈ ਕਸਰਤ ਹੋ ਜਾਂਦੀ ਸਵੇਰ ਟਾਈਮ ਵੀ, ਉਹ ਵੀ ਤਕਰੀਬਨ ਦਸ ਬਾਰਾਂ ਕਿਲੋਮੀਟਰ ਤੇ ਚੱਲਣਾ ਚਾਹੀਦਾ ਵੀ ਏਕਣ ਦਾ। ਚਲੋ ਠੀਕ ਆ ਜੀ, ਬਾਕੀ ਦਿਖਾਉਂਦੇ ਆ ਕਾਰੋਬਾਰ ਜਿਹੜੇ ਚੱਲਦੇ ਆਪਾਂ ਹੋਰ ਦਿਹਾੜੀ ਦੇ ਵੀ ਸਾਰੇ। ਕਿ ਉੱਧਰ ਪੈ ਰਹੀਆਂ ਟੀਨਾਂ, ਟੀਨਾਂ ਵਾਲਾ ਭਾਈ ਛੱਡ ਗਿਆ। ਚਲੋ ਇਹਨਾਂ ਨੇ ਟਰਾਲਾ ਖੜਾਉਣ ਕਰਕੇ ਹੁਣ ਸ਼ੈੱਡ ਵਧਾਉਣਾ ਪੈਣਾ ਮੂਹਰੇ ਥੋੜ੍ਹਾ ਜਿਹਾ। ਵੀ ਪਹਿਲਾਂ ਜਿਹੜਾ ਟਰਾਲਾ ਹੈ ਜਾਣੀ ਸ਼ੈੱਡ ਵੀਹ ਫੁੱਟ ਦਾ ਬਣਿਆ ਵਾ, ਹੁਣ ਪਿੱਛੇ ਫੁੱਟ ਖੰਡ ਛੱਡਣਾ ਪੈਂਦਾ ਹੁੱਕ ਕਰਕੇ, ਫਿਰ ਹੋਰ ਹੋ ਜਾਣਾ ਚੌਵੀ ਪੱਚੀ ਫੁੱਟ ਹੁੱਕ ਬਾਹਰ ਨਿਕਲ ਆਉਣੀ। ਬਾਰਾਂ ਫੁੱਟ ਦੀਆਂ ਟੀਨਾਂ ਇਹਨਾਂ ਨੇ ਹੋਰ ਵਧਾਤੀਆਂ, ਸਾਨੂੰ ਗਾਡਰ ਜੋਗੇ ਗਾਡਰ ਜੋੜ ਤੇ ਵੀ ਬੰਦੋਬਸਤ ਕਰਤਾ ਪੂਰਾ ਐਨ। ਦੇਖ ਲਿਆ ਗਾਡਰਾਂ ਮੂਹਰੇ ਲੱਟ ਕੇ ਕੋਈ ਉਹ ਨਹੀਂ, ਪਿਛਲੇ ਗਾਡਰਾਂ ਨਾਲ ਜੁੜ ਗਿਆ। ਟੀਨਾਂ ਪੈ ਜਾਣੀਆਂ ਐਨ ਸੈੱਟ। ਹੁਣ ਦੇਖ ਲਓ ਵੀ ਦੋ ਤਿੰਨ ਕੁ ਦਿਨ ਹੋਏ ਆ ਮੀਂਹ ਪਏ ਨੂੰ, ਇੰਨੇ 'ਚ ਫਸਲ ਨੂੰ ਪਾਣੀ ਵਾਲੀ ਲੋੜ ਪੈਣ ਲੱਗ ਗਈ ਕਿ ਧਾਨਾਂ ਦਾ ਪਾਣੀ ਪੀ ਲਿਆ ਧਰਤੀ ਨੂੰ, ਧਰਤੀ ਭੁੱਖੀ ਆ, ਪਾਣੀ ਖੁਸ਼ਕ ਹੋ ਗਏ ਸਾਡੇ ਕੰਨੀ। ਅੱਜੇ ਹਾਹਾਕਾਰ ਮਿੱਟੀ ਵੀ ਅੱਜ ਪਰਮਿਟ ਲੱਤਾ ਵਾ ਲਾਈਟ ਵਾਲਿਆਂ ਨੇ, ਕਿਉਂ ਲਾਈਟ ਦੀ ਪਹਿਲਾਂ ਲੋੜ ਨਹੀਂ ਪਈ ਹੈਗੀ। ਉਹਨਾਂ ਨੇ ਮੈਨੂੰ ਸਵਾਰੇ ਬੂਟਿਆਂ ਦੀਆਂ ਟਾਹਣੀਆਂ ਫੁੱਟੀਆਂ ਜਿਹੜੀਆਂ ਅੱਠ ਨੌ ਦਿਨ ਵਿੱਚ ਦਸ ਦਿਨ 'ਚ ਵਿੱਚ ਫਸੀਆਂ ਵੇ, ਹੁਣ ਬੂਟਿਆਂ ਦੀ ਵਢਾਈ ਚੱਲ ਰਹੀ ਹੈ, ਫੇਰ ਲਾਈਟ ਨਾ ਆਉਣਾ ਸਾਡੇ। ਬਾਕੀ ਤਕਰੀਬਨ ਫਸਲ ਸਾਰੀ ਗੰਭੋਲੇ ਦੇ ਵਿੱਚ ਪਹੁੰਚੀ ਵੀ ਹੈ। ਜਿਹੜੇ ਆਪਣੇ ਇਹ ਪੰਦਰਾਂ ਸੋਲਾਂ ਜੂਨ ਨੂੰ ਲੱਗ ਗਈ, ਉਹ ਸਾਰੀ ਗੰਭੋਲੇ 'ਚ। ਪਹਿਲਾਂ ਵਾਲੀ ਨੇ ਤਾਂ ਨਿਸਰਨ ਲੱਗ ਗਈ। ਨਿਕਲਦੇ ਆ ਵਿੱਚ ਨੂੰ ਬੱਦਲ ਜੇ ਮੋਟੇ ਮੋਟੇ ਜਿਹੇ, ਕਦੇ ਛਾਵਾਂ ਕਦੇ ਧੁੱਪਾਂ। ਹੁਣ ਜਿਹੜਾ ਚੂਹੇ ਦਾ ਵੀ ਰੌਲਾ ਬਿਮਾਰੀ ਵਾਲਾ ਹੀ ਕੰਮ ਹੋਇਆ ਵਾ, ਲੇਕਿਨ ਪਹਿਲਾਂ ਬਿਮਾਰੀ ਪਈ ਦੀ ਬਹੁਤ, ਇੱਕੇ ਲਾਤ ਫਿਰ ਆਪੇ ਹਟ ਗਈ। ਚੂਹੇ ਦਾ ਵੀ ਹਟ ਗਿਆ ਜੀ ਕੰਮ ਜਾਂ ਘਟ ਗਿਆ, ਹੁਣ ਆਪੇ ਟਿਕਟ ਹੋ ਗਿਆ ਵੱਢਣ ਦੇ।
ਆਹ ਦੇਖੋ, ਹੁਣ ਬਹੁਤ ਛਿੱਟੇ ਵਿੱਚ ਦੇਖਣ ਲੱਗ ਗਏ ਨਿਸਰੇ ਹੋਏ, ਨਿਕਲਣਗੇ ਪੰਜ ਸੱਤ ਦਿਨ ਦੇ ਵਿੱਚ ਬਾਹਰ। ਇੱਧਰ ਨੂੰ ਆਪਾਂ ਗਏ ਸਮਰੌਲੀ ਨੂੰ, ਦੇਖਿਆ ਬਹੁਤ ਰਸੂਲਪੁਰ ਕਿੰਨੇ ਨੂੰ ਜੀਰੀਆਂ ਵਿੱਚ ਬਹੁਤ ਨਿਸਰਿਆਂ ਵਾ, ਸਪਰੇਹਾਂ ਲੱਗੇ ਵੇ ਕਰਨ ਲੋਕ ਉੱਧਰ ਵੀ, ਚਾਰ ਚਾਰ ਪੰਪ ਇੱਕ ਖੇਤ ਵਿੱਚ ਬੜੇ ਵੇ ਲੈ ਕੇ ਭਈਏ ਲੱਗੇ ਵੇ ਸਪਰੇਹਾਂ ਕਰਨ। ਆਪਣੇ ਛਿੱਟੇ ਵੱਧ ਦਿਖਦੇ ਆ। ਬਾਕੀ ਰਹਿਣ ਬਸੇਰਾ ਜਿਹੜਾ ਕਹਿੰਦੇ ਹੁੰਦੇ ਵੀ ਹਰੇਕ ਜਾਨਵਰ ਕਰਦਾ। ਆਹ ਦੇਖੋ ਚਿੜੀ ਲੱਗੀ ਵੀ, ਕਿੰਨਾ ਕੁ ਜਾਨਵਰ ਹੈ। ਆਹ ਉਹਦੇ ਉੜ ਕੇ ਗਿਆ। ਇਹ ਵੀ ਇੱਥੇ ਘਰ ਬਣਾ ਰਹੀ ਹੈ ਆਪਣਾ ਵਿੱਚ। ਆਹ ਤਾਂ ਜੀਰੀ ਆਪਣੀ ਦਾ ਬਾਈ ਬਹੁਤ ਨਸਰਿਆ ਜੀ। ਉਹ ਬਾਈ ਅੱਜ ਗੱਡੀ ਦੇ ਜੋੜਾ ਪਾਉਣ ਆਏ ਵੇ ਆ। ਪਿਛਲਾ ਟਾਇਰ ਹੋ ਗਿਆ ਇਹਦਾ ਖਰਾਬ, ਆਪਾਂ ਚੱਲ ਜਾਂਦਾ ਘੱਟ ਹਵਾ ਵਿੱਚ, ਘੱਟ ਹਵਾ 'ਚ ਚੱਲੇ ਤੇ ਫਿਰ ਇਹ ਤਿੜ ਜਾਂਦਾ ਵੀ। ਇਹ ਸਾਡੇ ਕੋਲ ਪੰਪ ਵੀ ਹੈਗਾ ਤਾਂ ਵੈਸੇ ਪੰਪ ਅਸੀਂ ਕਰ ਦਿੰਦੇ ਖਰਾਬ, ਅਸੀਂ ਪੰਪ ਦੇ ਕੰਮ ਲੈ ਲੈਂਦੇ ਗੱਡੀਆਂ 'ਚ ਹਵਾ ਭਰਨੇ ਨੂੰ। ਹੁਣ ਪੰਪ ਇਹਦੇ ਵਾਸਤੇ ਪੰਪ ਪਰ ਲਾਏ ਪੈਸੇ, ਟਾਇਰ ਪਰ ਲਾਏ ਹੁਣ ਹੁਣ ਵੀ ਆ ਬਾਈ ਪਾਤਾ ਨੀਲ ਕਮਲ ਦਾ। ਨੀਲ ਕਮਲ ਹੈ, ਨੀਲ ਕਮਲ ਬਹੁਤ ਪੁਰਾਣੀ ਕੰਪਨੀ ਹੈ, ਹੈਨਾ?
ਹਾਂਜੀ, ਨੀਲਕਮਲ ਬਹੁਤ ਜ਼ਿਆਦਾ ਜੀ। ਹਾਂਜੀ, ਬਹੁਤ ਜ਼ਿਆਦਾ ਪੁਰਾਣੀ ਕੰਮ ਹੈ।
ਹਾਂ, ਵੀ ਇਹ ਪਹਿਲਾਂ ਤੇ ਪੈਂਦੇ ਆਉਂਦੇ ਨੇ,
ਘੱਟੋ ਘੱਟ ਤੀਹ ਸਾਲ ਪੁਰਾਣੀ, ਤੀਹ ਦੇ ਵੱਧੇ ਆ।
ਹੂੰ ਹੈਗੀ ਇੰਨੀ। ਮੈਂ ਦੇਖਿਆ ਵੀ ਪਹਿਲਾਂ ਵੀ ਕੱਦੇ ਪੈਂਦੇ ਤੇ ਹੂੰ
ਜਦ ਇਹ ਪੰਮ ਸਿੱਧੀ ਦੀ ਦੁਕਾਨ ਸੀ, ਜੱਦੇ ਹੀ ਨਹੀਂ ਸਨ।
ਵੀ ਬਾਕੀ ਟਾਇਰ ਹੋਰ ਵੀ ਪਏ ਆ, ਉਹ ਮਹਿੰਗੇ ਵਾਲੇ 'ਚ ਵੀ ਹੈਗੇ ਆ ਬਹੁਤ। ਚਲੋ ਉਹ ਜ਼ਿਆਦਾ ਮਹਿੰਗੇ ਵਾਲੇ ਜਿਹੜੇ ਕੰਮ ਆ ਨੇ, ਫਿਰ ਇਹ ਦੋਜੀਆਂ ਦੂਜੀਆਂ ਦੇ ਕੰਮ ਵਾਲੇ ਆ, ਜ਼ਿਆਦਾ ਵਜਣਾ ਰੇਹੜੀਆਂ ਰੂੜੀਆਂ ਨੂੰ, ਰੇਹੜੀਆਂ ਨੂੰ ਪੈ ਜਾਂਦੇ ਆ।
ਰੇਹੜੀਆਂ ਰੂੜੀਆਂ ਬਸ।
ਵੀ ਸਾਡੇ ਪਾਸ ਤਾਂ ਹੁਣ ਆਹੀ ਹੈ, ਬਹੁਤਾ ਕੰਮ ਨਹੀਂ ਹੈਗਾ, ਮਾੜਾ ਮੋਟਾ ਕਿਤੇ ਗੇੜਾ ਮਾਰਨਾ ਪੈਂਦਾ।
ਬਸ ਖੇਤਾਂ ਖੂਤਾਂ ਨੂੰ ਲਾ।
ਹਾਂ ਵੀ ਹੈ ਸਾਈਕਲ ਵੀ ਜ਼ਰੂਰੀ ਹੈ ਜੀ ਘਰ ਵਿੱਚ, ਇਹਦੇ ਬਗੈਰ ਵੀ ਨਹੀਂ ਸਰਦਾ ਹੈਗਾ।
ਅੰਦਰ ਹੀ ਆਉਣਾ ਜੀ, ਅੰਦਰ
ਹੂੰ ਬਾਕੀ ਬਾਈ ਬਾਈ ਮੋਟਰਸਾਈਕਲ ਵੀ ਸਵਾਰ ਦਾ, ਮੋਟਰਸਾਈਕਲਾਂ ਦਾ ਕਿੰਨਾ ਟਾਈਮ ਸਿੱਖਿਆ ਦਾ ਕੰਮ?
ਮੋਟਰਸਾਈਕਲ ਮੋਟਰਸਾਈਕਲਾਂ ਦਾ ਮੈਂ ਸਿੱਖਿਆ ਤਾਂ ਚਾਰ ਸਾਲ ਲੱਗ ਗਏ। ਵਿੱਚੇ ਸਕੂਟਰੀਆਂ ਸਕੂਟਰ ਸਕੂਟਰੀਆਂ ਕੋਈ
ਚਾਰ ਸਾਲ ਲੱਗਦੇ। ਹਾਂ, ਕੋਈ ਵੀ ਬਾਈ ਮੋਟਰਸਾਈਕਲ ਹੋਵੇ ਮਸ਼ੀਨਰੀ, ਯਾਨੀ ਇੰਨਾ ਵੀ ਗੱਡੀ ਨੂੰ ਹੱਥ ਨਹੀਂ ਪਾਉਂਦਾ ਹੈਗਾ ਨੇ।
ਨਾ, ਗੱਡੀ ਟਾਇਰ ਪੈਂਚਰਾਂ ਦਾ ਕਰੀ ਗਿਆ, ਟਰੈਕਟਰ ਟਰਾਲੀ ਹੋ ਗਈ,
ਹਾਂ, ਗੱਡੀਆਂ ਦੇ ਟਾਇਰ ਪੈਂਚਰ, ਟਰਾਲਿਆਂ ਨੂੰ ਟਾਇਰ ਪੈਂਚਰ, ਯਾਨੀ ਮੋਟਰਸਾਈਕਲ ਦਾ ਕੰਮ।
ਮੋਟਰਸਾਈਕਲ ਸਕੂਟਰ
ਹਾਂ, ਮੋਟਰਸਾਈਕਲ ਸਕੂਟਰ। ਬਾਕੀ ਸਮਾਨ ਹੈਗਾ ਬਾਈ ਕੋਲ ਸਾਰਾ ਸਮਾਨ ਦੀ ਕੋਈ ਕਸਰ ਨਹੀਂ ਹੈਗੀ। ਜਿਹੜੇ ਕਿਸੇ ਨੇ ਕੋਈ ਸਮਾਨ ਪਾਉਣਾ ਉਹ ਵੀ ਚੀਜ਼ ਸਭ ਕੁਝ ਮਿਲਦਾ ਉਰੇ ਵੀ ਐਨ ਓਕੇ ਆ।
ਮੱਕੀ ਬਾਈ ਰੋਡ ਦੇ ਉੱਪਰ ਦੁਕਾਨ ਹੈ ਪਿੰਡ ਝੱਲੀਆਂ ਦੇ ਵਿੱਚ, ਵੀ ਕੋਈ ਇੰਨਾ ਉਹ ਨਹੀਂ ਹੈਗਾ, ਐਨ ਭਾਅ ਹੈ।
ਬਾਕੀ ਸਕੂਟਰ ਖੜ ਰੰਗ ਕਰਾਉਣੇ ਹੋਵੇ, ਪੇਂਟ ਕਰਾਉਣੇ, ਉਹ ਵੀ ਸਾਰੇ ਰੰਗ ਵੀ ਕਰਦੇ ਆ।
ਹਾਂ ਅੱਛਾ, ਰੰਗ ਵੀ ਕਰਦੇ ਆ, ਠੀਕ ਹੈ। ਆਹੋ ਚਲੋ ਜਿਹੜਾ ਬੰਦਾ ਕੰਮ ਜਿੱਧਰ ਨੂੰ ਪੈ ਜਾਂਦਾ ਫਿਰ ਉਹਨਾਂ ਦੇ ਲਿੰਕ ਗਾਹਾਂ ਤੇ ਗਾਹਾਂ ਜੁੜੀ ਜਾਂਦੇ ਆ। ਵੀ ਇੱਕ ਨੇ ਬਾਈ ਮੋਟਰਸਾਈਕਲ ਸਕੂਟਰ ਕੋਈ ਵੀ ਰੰਗ ਕਰਾਉਣਾ, ਮੋਟਰਸਾਈਕਲ ਦਾ ਸਕੂਟਰ ਦਾ ਕਿਸੇ ਦਾ ਕੰਮ ਕਰਾਉਣਾ ਵੀ ਤਸੱਲੀ ਬਖਸ਼। ਕੰਪਰੈਸ਼ਰ ਕੰਪਰੈਸ਼ਰ ਵਧੀਆ ਬਣਾਇਆ ਹੋਇਆ ਵੀਰ ਨੇ ਜਗਾੜ ਜਗੂੜ ਐਨ। ਯਾਰ ਦੇ ਸਲੂ ਰੱਖੇ ਹੋਏ ਸਾਰੇ, ਟੈਲੀਵਿਜ਼ਨ, ਕੂਲਰ ਕਲਰ ਐਨ ਓਕੇ ਕੰਮ ਹੈ। ਜੈਕ ਡਿਸਕਵਰੀ, ਰੇਸਤਾਰ ਰੇਸਤਾਰ ਲਿਖਣਾ ਹੀ ਪੈਂਦਾ ਸਾਰਾ ਕੁਝ। ਪੁਰਾਣੀਆਂ ਬ੍ਰੇਕਾਂ, ਡਬਲ ਕਲੈਚ, ਕਲੈਚ ਦੀ ਤਾਰ, ਐਨ ਤਸੱਲੀ ਬਖਸ਼ ਕੰਮ ਆ ਜੀ।
ਵੀਰੇ, ਬਰਫ਼ ਦੀ ਤਾਂ ਨੀ ਲੋੜ ਹੈਗੀ ਹੁਣ, ਇਹ ਮੌਸਮ ਚੇਂਜ ਹੋ ਗਿਆ, ਮੈਂ ਤਾਂ ਹੀ ਨਹੀਂ ਪਾਉਂਦਾ ਹੁਣ।
ਹਵਾ ਨਾਲ ਦਮ ਚਲਾਇਆ ਪਿਆ ਬਾਈ ਅੱਜ, ਦੱਖਣ ਚੱਲਦਾ ਪੂਰਾ ਜ਼ੋਰ ਦਾ, ਕੱਲ ਵੀ ਚੱਲਦਾ ਦੱਖਣ।
ਦੇਖਾਂ ਯਾਰ, ਹਾਂ, ਕੱਲ੍ਹ ਵੀ ਗੱਲ ਕਰ ਬਰਫ਼
ਹੂੰ ਕਹਿੰਦਾ ਕਿਆ ਪਿੱਪਲਾਂ ਦਾ ਖੜ ਖੜ ਲਾਈ ਹੈ। ਵਾਕਈ ਬਾਈ ਖੜ ਖੜ ਲੱਗੀ ਹੋਈ ਹੈ।
ਖੜ ਖੜ ਲੱਗੀ ਹੈ ਬਸ,
ਹੋਰ ਵੀ ਦਰਖਤ ਚੱਲਦੇ, ਕਿਸੇ ਦੀ ਆਵਾਜ਼ ਨਹੀਂ ਆਉਂਦੀ, ਪਿੱਪਲ ਦੇ ਪੱਤਿਆਂ ਦੀ ਆਵਾਜ਼ ਆਉਂਦੀ ਹੈ।
ਇਹਦੀ ਆਉਂਦੀ ਆ ਬਸ, ਉਹ ਕੋਈ ਪੱਤੇ ਦੀ ਦਰਖਤ ਦੀ ਆਵਾਜ਼ ਨਹੀਂ
ਹਾਂ ਹਾਂ ਉਹ ਬਾਈ ਗੱਡੀ ਆਪਣੀ ਹੋ ਗਈ ਤਿਆਰ ਵੀ, ਮੁਰਲੇ ਟਾਇਰ ਵਗੈਰਾ ਸਰ ਗਿਆ ਆਪਾਂ ਨੂੰ, ਪਿਛਲਾ ਆਪਾਂ ਨੇ ਪਵਾਤਾ।
ਹੈ ਵੀ ਵਧੀਆ। ਇਹਨੂੰ ਢਾਲ ਲਈਏ ਆਪਾਂ ਆਪਣੇ।
ਹੂੰ ਲੋ ਬਾਈ ਜੀ, ਮੁੜ ਕੇ ਫੇਰ ਆ ਕੇ ਮੋਟਰ ਪਰੇ, ਕਿਉਂ ਕੰਮ ਮੈਂ ਪਹਿਲਾਂ ਵੀ ਦੱਸਿਆ ਵੀ ਕੰਮ ਕਰ ਇਹਨਾਂ ਨੇ ਜੇ ਘੱਟ ਹੈ। ਵਿਹਲੇ ਜਿਹੇ ਸਾਈਕਲ ਦਾ ਟਾਇਰ ਪਵਾ ਲਿਆ ਜਾ ਕੇ। ਹਵਾ ਵੈਸੇ ਬਹੁਤ ਸੋਹਣੀ ਚੱਲਦੀ ਹੈ, ਮੋਟਰ ਪਰੇ ਲੱਗਦੀ, ਜਾਣੀ ਪਿੰਡ ਵਿੱਚ ਤਾਂ ਨਹੀਂ ਹਵਾ ਲੱਗਦੀ, ਘਰਾਂ ਵਿੱਚ ਆਪਾਂ ਕਹੀਏ ਘਰਾਂ 'ਚ ਹਵਾ ਲੱਗਦੀ ਹੈ। ਬਾਕੀ ਲਾਈਟ ਵਾਲਾ ਨਾਲ ਜੇ ਪਰਮਿਟ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੋਟਰਾਂ ਵਾਲੀ ਦਾ ਲੱਤਾ ਵਹਿਦਾ, ਘਰ ਵਾਲੀ ਲਾਈਟ ਵੀ ਗਲੇ ਭੱਜੀ ਵੀ ਆ, ਕਿਉਂ ਕਈ ਵਾਰ ਦਰਖਤਾਂ ਦੇ ਵਿੱਚ ਜਿਹੜੇ ਸਭ ਹਵਾ ਚੱਲਦੀ ਹੈ, ਤਾਰਾਂ ਭਿੜਨ ਦਾ ਖਤਰਾ ਰਹਿ ਜਾਂਦਾ। ਦਰਖਤਾਂ ਦੀ ਸਾਡੇ ਚੱਲਦੀ ਵਢਾਈ ਜਿਹੜੇ ਲਾਈਨ ਦੇ ਥੱਲੇ ਆ। ਵੀ ਹੁਣ ਆਪਾਂ ਇੱਕ ਥੋੜ੍ਹੀ ਜਾਣਕਾਰੀ, ਕਈ ਵੀਰਾਂ ਦੇ ਮੈਨੂੰ ਕਮੈਂਟ ਵੀ ਆਏ ਆ, ਫੋਨ ਵੀ ਆਇਆ ਵੀ ਜਿਹੜੀ ਆਪਣੀ ਪਾਪੂਲਰ ਦੀ ਨਰਸਰੀ ਲੱਗਣੀ ਹੈ ਹੁਣ ਗਾਹਾਂ ਬੂਟੇ ਲੱਗਣੇ ਆ, ਨਰਸਰੀ ਆ ਕਿ ਲਾਈ ਵੀ ਆ, ਪਨੀਰੀ ਤਿਆਰ ਹੋ ਰਹੀ ਹੈ ਤੇ ਆ ਸਮਝ ਲਓ ਤਿਆਰਾਂ 'ਚ ਹੈ, ਵੀ ਉਹਦੀ ਬੁਕਿੰਗ ਚੱਲ ਪਈ ਕਿ ਨਹੀਂ ਚੱਲ ਪਈ। ਉਹ ਜੇ ਆਪਾਂ ਨੇ ਹੁਣ ਬਾਈ ਬਾਬੂ ਨੂੰ ਹੁਣੇ ਫੋਨ ਕਰਕੇ ਹਟਿਆ ਵੀ ਉਹ ਕਹਿੰਦੇ ਵੀ ਬੁਕਿੰਗ ਸਟਾਰਟ ਹੈ, ਪੰਜਾਹ ਸੱਠ ਹਜ਼ਾਰ ਤੱਕ ਕਹਿੰਦੇ ਤਕਰੀਬਨ ਛਟੀ ਬੁੱਕ ਹੋ ਵੀ ਗਈ, ਵੀ ਚੱਲਦਾ ਕੰਮ ਬਹੁਤ ਜ਼ੋਰਾਂ ਗੱਲ। ਜਿਹੜੀ ਛਟੀ ਹੈ ਜੀ ਉਹ ਹੈਗੀ ਇੱਕ ਸੌ ਨੌ ਨੰਬਰ, ਦਸ ਨੰਬਰ, ਬਾਰਾਂ ਨੰਬਰ, ਤੇਰਾਂ ਨੰਬਰ, ਚਾਰ ਕਿਸਮ ਦੀ ਛਟੀ ਹੈ ਹੈਗੀ। ਪੰਜਵੇਂ ਨੰਬਰ ਕਿਸਮ ਵੀ ਹੈ ਗਿਆਰਾਂ ਨੰਬਰ, ਉਹ ਕਹਿੰਦੇ ਅੱਧਾ ਕੁ ਕਿੱਲਾ, ਕਿਉਂ ਫਿਰ ਛਟੀ ਜ਼ਿਆਦਾ ਨਹੀਂ ਹੈਗੀ, ਉਹ ਵਿੱਚ ਮਾੜੇ ਮੋਟੇ ਜੇ ਕਿਸੇ ਨੂੰ ਲੋੜ ਹੁੰਦੀ ਤਾਂ ਥੋੜੇ ਵਾਲੇ ਕਰਾ ਲੈਂਦੇ ਆ। ਵੀ ਅਸੀਂ ਗਿਆਰਾਂ ਦਾ ਵਿੱਚ ਕਹਿੰਦੇ ਬਿਰਬਾ ਨਹੀਂ ਪਾਉਂਦੇ ਇੰਨੇ ਕੁ, ਕਹਿੰਦੇ ਜਦ ਅਗਲਾ ਲੈਣ ਆਉਂਦਾ ਵਿਕ ਜਾਂਦੀ ਹੈ। ਵੀ ਇੱਕ ਸੌ ਨੌ ਨੰਬਰ, ਦਸ ਨੰਬਰ, ਬਾਰਾਂ ਨੰਬਰ, ਤੇਰਾਂ ਨੰਬਰ ਛਟੀ ਹੈ ਜੀ। ਜਿਹੜੀ ਨੌ ਔਰ ਦਸ ਨੰਬਰ ਛਟੀ ਹੈ ਉਹ ਪਿਛਲਾ ਹੀ ਰੇਟ ਹੈ ਅਠਾਈ ਰੁਪਏ, ਬਾਰਾਂ ਤੇਰਾਂ ਨੰਬਰ ਛਟੀ ਹੈ ਜਿਹੜੀ, ਉਹਦਾ ਹੈਗਾ ਪੈਂਤੀ ਰੁਪਏ। ਵੀ ਬਾਬੂ ਦੇ ਨਾਲ ਬਾਈ ਕਰਿਓ ਸੰਪਰਕ ਸਿੱਧਾ, ਜੇ ਨਾ ਹੋਇਆ ਤਾਂ ਮੇਰੇ ਨਾਲ ਵੀ ਕਰ ਸਕਦੇ ਆ। ਚਲੋ ਜੇ ਤੁਸੀਂ ਬਾਬੂ ਗੱਲ ਵੀ ਕਰ ਲਈ ਨਾ ਗੱਲਬਾਤ, ਆਪਣਾ ਨਾਂ ਵੀ ਲੇਤਾ, ਬੇਸ਼ੱਕ ਕਹਿ ਦਿਓ ਵੀ ਮਾਸੜ ਦਾ ਹੀ ਨੰਬਰ ਲੱਤਾ। ਉਹ ਬਾਬੂ ਵੀ ਮਾਸੜੇ ਕਹਿੰਦਾ ਜੀ। ਮੈਂ ਕਹਿੰਦਾ ਵੀ ਪੈਂਹਠ ਸਾਲ ਦੀ ਉਮਰ ਹੋਣੀ, ਕਿਤੇ ਪੈਂਹਠ ਦੇ ਉੱਪਰ ਹੀ ਹੋਣੀ ਹੈ, ਉਹ ਵੀ ਮਾਸੜੇ ਕਹਿੰਦੇ ਆ। ਵੀ ਬਾਕੀ ਬਾਬੂ ਦਾ ਨੰਬਰ ਆਪਣਾ ਕਰ ਲਓ ਜੀ ਨੋਟ, ਉਹ ਹੈਗਾ ਏ ਇਕਿਆਸੀ ਛੇ ਛਿਆਸੀ ਇਕਿਆਸੀ ਛੇ ਛਿਆਸੀ ਤੇਤੀ ਅੱਠ ਪਝੱਤਰ, ਇਕਿਆਸੀ ਛੇ ਛਿਆਸੀ, ਬਾਕੀ ਤੇਤੀ ਅੱਠ ਪਝੱਤਰ ਬਾਬੂ ਦਾ ਨੰਬਰ ਹੈ। ਇਹਦੇ ਉੱਪਰ ਫੋਨ ਕਰਕੇ ਛਟੀ ਬੁੱਕ ਕਰਾ ਸਕਦੇ ਤੁਸੀਂ। ਜਿਹੜੀ ਛਟੀ ਬੁੱਕ ਕਰਾਉਣੀ ਹੈ ਉਹਦੇ ਦਸ ਰੁਪਏ ਅੱਗੇ ਮੰਗਣ ਪਹਿਲਾਂ। ਜੇ ਚਾਰ ਸੌ ਛਟੀ ਬੁੱਕ ਕਰਾਉਣੀ ਆਪਾਂ ਨੇ ਚਾਰ ਹਜ਼ਾਰ ਰੁਪਇਆ ਪਹਿਲਾਂ, ਬਾਕੀ ਛਟੀ ਜਦ ਆਪਾਂ ਨੇ ਲੈ ਕੇ ਜਾਣੇ ਜਦ ਦੇਣੇ ਪੈਸੇ। ਵੀ ਸਿੱਧਾ ਸੰਪਰਕ ਕਰ ਲਿਓ ਜੀ ਬਾਬੂ ਦੇ ਨਾਲ, ਵੀ ਕੋਈ ਉਹ ਨਹੀਂ ਹੈਗਾ ਆਪਾਂ ਨੇ ਵਿੱਚ ਇਹਦੇ ਕੁਛ ਉਹ ਨਹੀਂ ਕਰਨਾ ਹੁੰਦਾ ਵੀ ਹਾਂ ਜੀ ਅਸੀਂ ਕਹਿ ਕੇ ਅਠਾਈ ਰੁਪਏ ਨੂੰ ਅਸੀਂ ਸਤਾਈ ਨੂੰ ਦਿੱਤੀ, ਆਪਾਂ ਆਪਾਂ ਕੰਮ ਨਹੀਂ ਹੈਗਾ। ਮੈਨੂੰ ਥੋੜ੍ਹੀ ਜਿਹੀ ਮੈਂ ਹੁਣ ਤਾਂ ਇਹ ਕਰਕੇ ਕਹਿੰਦਾ ਵੀ ਮੇਰੀ ਜ਼ਿੰਮੇਵਾਰੀ ਬਹੁਤ ਬਣ ਜਾਂਦੀ। ਪਿੱਛੇ ਹੀ ਮੈਂ ਬਹੁਤ ਛਟੀ ਬੁੱਕ ਕਰਾਈ, ਮੈਂ ਕਹਿੰਦਾ ਵੀਹ ਪੱਚੀ ਹਜ਼ਾਰ ਛਟੀ ਬੁੱਕ ਹੋ ਗਈ ਹੋਣੀ। ਸਾਰੀਆਂ ਰਸੀਦਾਂ ਵੀ ਮੇਰੇ ਕੋਲ ਜੇ, ਮੈਂ ਹੀ ਸਾਈਨ ਕਰਕੇ ਲੱਤੇ ਵੇ ਦੇ। ਚਲੋ ਪੈਸੇ ਆਪਾਂ ਨੇ ਸਿੱਧੇ ਬਾਬੂ ਦੇ ਖਾਤੇ 'ਚ ਪਵਾ ਤੇ ਆਪਣੇ ਖਾਤੇ 'ਚ ਨਹੀਂ ਪੈਸੇ ਪਏ। ਮੈਂ ਇਹੀ ਚੀਜ਼ 'ਤੇ ਅਸੀਂ ਚੱਲਦੇ ਆ ਵੀ ਆਪਾਂ ਮੈਂ ਤਾਂ ਹੀ ਕਹਿੰਦੇ ਵੀ ਸਿੱਧਾ ਬਾਬੂ ਦਾ ਸੰਪਰਕ ਕਰ ਲਿਓ। ਅਠਾਈ ਰੁਪਏ ਛੇਟ ਹੈ ਛਟੀ ਦਾ, ਨੌ ਔਰ ਦਸ ਨੰਬਰ ਦਾ। ਪੈਂਤੀ ਰੁਪਏ ਰੇਟ ਹੈਗਾ ਏ ਬਾਰਾਂ ਔਰ ਤੇਰਾਂ ਨੰਬਰ ਦਾ। ਗਿਆਰਾਂ ਨੰਬਰ ਦਾ ਉਹਨਾਂ ਦੱਸਿਆ ਨਹੀਂ, ਛਟੀ ਉਹ ਘੱਟ ਹੈ, ਕਹਿੰਦੇ ਸਾਡੇ ਕੋਲ ਅੱਧਾ ਕਿੱਲਾ ਹੈ। ਵੀ ਛਟੀ ਜਿਹੜੀ ਲੱਗੀ ਵੀ ਹੈ ਐਗਤੀ, ਅੱਗੇ ਸਾਡੇ ਪਿੰਡ ਹੁੰਦੀ ਸੀ ਜੀ, ਐਗਤੀ ਹੈਗੀ ਆ ਫੂਲ ਕਲਾਂ ਦੇ ਵਿੱਚ ਲੱਗੀ ਵੀ, ਘਨੌਲੀ ਲੱਗੀ ਵੀ। ਘਨੌਲੀ ਉਹਨਾਂ ਦੀ ਪਿਛਲੇ ਸਾਲ ਵੀ ਹੈਗੀ ਦੀ। ਇੱਕ ਬਜਨੂੜ ਹੁੰਦੀ ਆ ਉਧਰ, ਉਹ ਆਪਾਂ ਪਿੰਡ ਦੇਖਿਆ ਨਹੀਂ। ਚਲੋ ਉਧਰ ਕਈ ਵੀਰਾਂ ਨੇ ਨਾ ਮਾਲ ਬੁਕਿੰਗ ਤੇ ਬੁੱਕ ਕਰਾਈ ਤੇ ਉਧਰ ਉਹਨਾਂ ਨੂੰ ਨੇੜੇ ਪੈਂਦਾ, ਉੱਥੇ ਦੇ ਲੈ ਗਏ ਛਟੀ ਉਹ। ਵੀ ਐਕਣ ਦਾ ਹੁੰਦਾ ਜੀ। ਬਾਕੀ ਦੇਖ ਲਓ ਭਾਈ, ਛਟੀ ਜਿਹਨੇ ਬੁੱਕ ਕਰਾਉਣੀ ਹੈ ਕਰਾ ਸਕਦੇ ਆ। ਜੇ ਨਾ ਬਾਬੂ ਦਾ ਸੰਪਰਕ ਬਣਿਆ ਕਿੱਦਾਂ ਤਾਂ ਫੋਨ ਕਰਿਓ, ਫਿਰ ਫਿਰ ਆਪਾਂ ਕਰਾ ਦਾਂਗੇ ਗੱਲਬਾਤ ਜਿਹੜੀ ਹੈਗੀ ਤੁਹਾਨੂੰ। ਵੀ ਦਸ ਰੁਪਏ ਛਟੀ ਆ ਜਿਹੜੀ ਤੁਹਾਨੂੰ ਪਹਿਲਾਂ ਪਾਉਣੇ ਪੈਣੇ ਆ, ਕਿਉਂ ਜੇ ਆਪਾਂ ਬੁੱਕ ਕਰਾ ਦਿੰਦੇ ਆ ਛਟੀ ਫਿਰ ਆਪਾਂ ਨੂੰ ਮਿਲਦੀ ਹੈ। ਜੇ ਬੁਕਿੰਗ ਨਹੀਂ ਕਰਾਈ ਵੀ ਹੈਗੀ ਫਿਰ ਵੇਟਿੰਗ ਵਿੱਚ ਪੈ ਜਾਂਦੀ ਹੈ, ਵੀ ਜੇ ਬਚੀ ਛਟੀ ਤਾਂ ਹੈ। ਫਿਰ ਹੁਣ ਤੁਹਾਨੂੰ ਪਤਾ ਵੀ ਜਿਹੜੀ ਪਿੱਛੇ ਚੀਜ਼ ਬਚਦੀ ਹੈ, ਕਿਤੇ ਵੀ ਦੇਖ ਲਓ, ਰੇਹੜੀ ਫਲਾਂ ਦੀ ਲੱਗੀ ਵੀ, ਸਬਜ਼ੀ ਲੱਗੀ ਵੀ, ਅਗਲੇ ਨੇ ਪਹਿਲਾਂ ਛਾਂਟ ਕੇ ਹੀ ਲੈਣੀ ਹੈ ਜਿਹੜਾ ਰੇਟ ਹੈ। ਫਿਰ ਪਿੱਛੇ ਜੇ ਪੰਜ ਸੱਤ ਰੁਪਏ ਘੱਟ ਵੀ ਗਈ ਫਿਰ ਮਾਲ ਘਟੀਆ ਰਹਿ ਜਾਂਦਾ। ਵੀ ਇੱਕਣੇ ਆ ਵੀ ਆਪਣੀ ਬੁੱਕ ਕਰਾ ਲਓ। ਚਲੋ ਜੇ ਕਈ ਵਾਰ ਨਹੀਂ ਹੁੰਦਾ ਵੀ ਲੈਣੀ ਹੋਣੀ ਹੈਗੀ, ਬੇਸ਼ੱਕ ਨਾ ਲਓ, ਤੁਹਾਡੇ ਪੈਸੇ ਮੁੜ ਜਾਣਗੇ ਜਿਹੜੇ ਬੁੱਕ ਕਰਾਏ ਵੇ ਆ। ਕਿਉਂ ਉਹ ਟਾਈਮ ਡਿਮਾਂਡ ਹੁੰਦੀ ਛਟੀ ਦੀ ਬਹੁਤ, ਫਿਰ ਉਹ ਹੋਰ ਪਾਸੇ ਦੇ ਦਿੰਦੇ ਆ। ਵੀ ਇੱਕਣਾ ਜੇ ਬੁਕਿੰਗ ਕਰਾਈ ਵੀ ਹੋਊਗੀ ਆਪਣੀ ਦਸ ਰੁਪਏ ਦੇ ਕੇ ਛਟੀ ਪਰ ਕਬਜ਼ਾ ਰਹਿੰਦਾ, ਨਹੀਂ ਲਾਉਣੀ ਹੈਗੀ ਤਾਂ ਉਹ ਟਾਈਮ ਤੁਹਾਡੇ ਬੁੱਕ ਕਰਾਏ ਹੋਏ ਪੈਸੇ ਮੁੜ ਜਾਣਗੇ, ਇਹ ਮੈਂ ਜ਼ਿੰਮੇਵਾਰੀ ਲੈਂਦਾ। ਵੀ ਬਾਕੀ ਦੇਖ ਲਓ ਜੀ, ਛਟੀ ਨੌ ਨੰਬਰ ਦਸ ਨੰਬਰ ਵਧੀਆ ਚੱਲਦੀ ਹੈ, ਜਿਹੜੀ ਵਜਨ ਵਿੱਚ ਤਾਂ ਹੁੰਦੀ ਥੋੜ੍ਹੀ ਜਿਹੀ ਹਲਕੀ, ਠੇਕੇਦਾਰ ਵੀ ਉਹਨੂੰ ਪੁੱਛਦਾ ਪਹਿਲਾਂ ਵੀ ਛਟੀ ਕਿਹੜੀ ਲਵਾਈ ਵੀ ਤੁਸੀਂ, ਕਿਉਂਕਿ ਥੋੜ੍ਹਾ ਜਿਹਾ ਜਿਹੜੀ ਜੀ ਅਠਤਾਲੀ ਦੀ ਉਹ ਛਟੀ ਵਜਨ ਦਿੰਦੀ ਸੀ ਵੱਧ, ਉਹ ਬੂਟੇ ਦੀ ਸਫਾਈ ਥੋੜ੍ਹੀ ਜਿਹੀ ਘੱਟ ਹੈ, ਉਹ ਸਾਲ ਖੰਡ ਵੱਧ ਵੀ ਲੈ ਲੈਂਦਾ। ਜਿਹੜੇ ਇਹ ਨੌ ਦਸ ਨੰਬਰ ਹੈ, ਗਿਆਰਾਂ ਬਾਰਾਂ ਤੇਰਾਂ ਨੰਬਰ ਜਿਹੜੇ ਹੈਗੇ ਛਟੀਆਂ, ਇਹ ਇੱਕ ਕਿਸਮ ਦਾ ਹਾਈਬ੍ਰਿਡ ਵਾਲਾ ਕੰਮ ਹੋ ਜਾਂਦਾ। ਹਾਈਬ੍ਰਿਡ ਤੁਹਾਨੂੰ ਪਤਾ ਹੀ ਹੈ ਵੀ ਕੋਈ ਬੂਟਾ ਲਾ ਲਓ ਉਹਦਾ ਵੀ ਇਹੋ ਜਿਹਾ ਸਵਾਦ ਹੈ ਖਾਣੇ ਪੀਣੇ ਦਾ। ਇਹ ਵਜਨ ਥੋੜ੍ਹੀ ਜਿਹੀ ਹਲਕੀ ਹੋ ਜਾਂਦੀ ਹੈ, ਇਹਦੀ ਸਫਾਈ ਬਹੁਤ ਹੈ, ਇੱਕ ਛੇਤੀ ਤਿਆਰ ਹੋ ਜਾਂਦੀ ਹੈ। ਵੀ ਇੱਕਣ ਦਾ ਚੱਕਰ ਹੈ। ਜਿਹੜੀ ਬਾਰਾਂ ਔਰ ਤੇਰਾਂ ਨੰਬਰ ਹੈ ਥੋੜ੍ਹੀ ਜਿਹੀ ਖੁਸ਼ਕ ਹੁੰਦੀ ਹੈ, ਬੂਟਾ ਟੁੱਟਣ ਦਾ ਚਾਂਸ ਵੱਧਦਾ ਗੱਭੇ ਦੇ। ਇਹ ਥੋੜ੍ਹੀ ਨੌ ਔਰ ਦਸ ਇਹਦੀ ਲਚਕ ਹੁੰਦੀ ਹੈ। ਦੇਖਿਆ ਆਪਾਂ ਨੇ ਇੱਥੇ ਸਾਡੇ ਲੱਗੇ ਬੂਟੇ ਠੀਕ ਹੈ। ਵੀ ਇੱਕਣ ਜੇ ਕਿਸੇ ਵੀਰ ਨੇ ਬੁੱਕ ਕਰਾਉਣੀ ਹੋਵੇ ਤਾਂ ਆਪਾਂ ਤੁਹਾਨੂੰ ਨੰਬਰ ਦਿੱਤਾ ਵਾ ਬਾਬੂ ਦਾ, ਉਹਦੇ ਉੱਪਰ ਫੋਨ ਕਰਕੇ ਛਟੀ ਬੁੱਕ ਕਰਾ ਲਿਓ ਜੀ। ਬਾਕੀ ਜੇ ਛਟੀ ਬੁੱਕ ਕਰਾਉਣੀ ਜੀ ਬਾਬੂ ਦੇ ਗੱਲ ਪਹਿਲਾਂ ਇਹ ਪੁੱਛ ਲਿਓ ਵੀ ਅਸੀਂ ਫਲਾਣੀ ਜਗ੍ਹਾ ਤੇ ਬੋਲਦੇ, ਸਾਨੂੰ ਕਿਹੜਾ ਏਰੀਆ ਨੇੜੇ ਪਊਗਾ, ਫੂਲ ਤੇ ਚੱਕਣੀ ਆ, ਘਨੌਲੀ ਤੇ ਚੱਕਣੀ ਆ, ਬਜਨੂੜ ਤੇ ਚੱਕਣੀ ਆ, ਉਹ ਗੱਲਬਾਤ ਦੱਸ ਦਿਓ ਅਗਲੇ ਨੂੰ ਪਹਿਲਾਂ, ਫਿਰ ਉਹ ਲਿਖ ਲੈਂਦੇ ਆ ਜੀ ਆਪਣੀ ਪਰਚੀ ਦੇ ਉੱਪਰ, ਰਸੀਦ ਦੇ ਉੱਪਰ ਵੀ ਹਾਂ ਇਹਨਾਂ ਨੂੰ ਇਹ ਏਰੀਆ ਪੈਂਦਾ, ਉੱਥੇ ਤੁਹਾਨੂੰ ਨੇੜੇ ਤੇ ਛਟੀ ਚੁਕਾ ਦੇਣਗੇ ਉਹ ਵੀ ਇੱਕਣਾ। ਚਲੋ ਠੀਕ ਹੈ ਜੀ, ਬਾਕੀ ਫਿਰ ਮਿਲਦੇ ਆਪਾਂ ਕੱਲ੍ਹ ਨੂੰ ਅਗਲੇ ਬਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।